ਐਮਰਜੈਂਸੀ 'ਚ ਬਣੇ ਸੀ, ਵੱਡੇ ਵੱਡੇ ਐਡੀਟਰ ਅੰਦਰ ਸੀ, ਸਾਰੇ ਹੀ ਵੱਖ-ਵੱਖ ਲੋਕ ਅੰਦਰ।
ਨਵੀਂ ਪੀੜ੍ਹੀ ਨੂੰ ਜਾਣੂ ਕਰਾਓ।
ਇਹ ਟਰੰਪ ਤੋਂ ਲੈ ਕੇ ਮੋਦੀ ਰਾਹੀਂ ਆਉਂਦਾ ਹੋਇਆ ਪੰਜਾਬ ਤੱਕ ਪਹੁੰਚੇ। ਸਾਰੇ ਇੱਕੋ ਰੱਸੇ ਨੇ, ਇੱਕੋ ਤਰੀਕੇ ਨਾਲ ਚੱਲ ਰਹੇ ਨੇ ਕਿਸੇ ਦਾ।
ਆਲਮੀ ਸਿਆਸਤਦਾਨਾਂ ਨੇ ਇੱਕ ਆਪਣਾ ਅ, ਬਣਾ ਲਿਆ, ਢੰਗ ਹੀ ਬਣਾ ਲਿਆ।
ਪਹਿਲਾਂ ਟਾਡਾ ਪੋਟਾ ਹੁੰਦੇ ਸੀ, ਉਹਨਾਂ ਦੀ ਜਗ੍ਹਾ ਯੂਏਪੀਏ, ਜਿੱਥੇ ਪੰਜ ਪੰਜ ਸਾਲ ਜ਼ਮਾਨਤ ਨਹੀਂ ਹੋਣੀ। ਤਾਂ ਉਹ ਸਾਰੇ ਇਸੇ ਕੰਮ ਲਈ ਬਣਾਏ ਜਾ ਰਹੇ ਨੇ ਕਿ ਲੋਕਾਂ ਦੀ ਆਵਾਜ਼ ਕਿਸੇ ਨਾ ਕਿਸੇ ਰੂਪ ਦੇ ਵਿੱਚ ਬੰਦ ਕਰਨੀ ਹੈ। ਇਹ ਤਾਂ ਅਮਿਤ ਸ਼ਾਹ ਤੋਂ ਬਿਨਾਂ ਪੈਰ ਨਹੀਂ ਪੱਟਦੇ। ਚੀਫ ਮਿਨਿਸਟਰ ਹੁਣੇ ਡਾਂਟ ਖਾ ਕੇ ਆਇਆ ਜਾਏ ਜਾਂ ਉੱਡੇ ਜੋਗੇ ਹੈ ਨਹੀਂ।
ਬਸ ਉਹੀ ਪੱਤਰਕਾਰਤਾ ਗਈ ਸੋਹਲੇ ਗਾਉਣ ਨੂੰ।
ਸਰਕਾਰ ਚਾਹੁੰਦੀ ਆ ਕਿ ਮੀਡੀਆ ਜਿਹੜਾ ਭੰਡਗਿਰੀ ਕਰੇ।
ਜੇ ਅੱਜ ਸਰਕਾਰ ਵਧੀਕੀ ਕਰ ਰਹੀ ਹੈ, ਚਾਹੇ ਕੇਂਦਰ ਵਾਲੀ ਤੇ ਚਾਹੇ ਸੂਬੇ ਵਾਲੀ, ਤੇ ਲੋਕ ਆਪਣੀ ਲੜਾਈ ਆਪ ਲੜ ਰਹੇ, ਤਾਂ ਬਾਕੀ ਰਾਜਨੀਤਿਕ ਜਮਾਤ ਕਿੱਥੇ ਹੈ? ਤੇ ਸਾਡੇ ਵਾਲੀ ਸਰਕਾਰ ਪੂਰੀ ਤਰ੍ਹਾਂ ਕੇਂਦਰ ਦੇ ਅੱਗੇ ਨਤਮਸਤਕ ਹੈ, ਉਹਦੀ ਦੇਹਲੀ ਤੇ ਮੱਥਾ ਟੇਕਣ ਜਾਂਦੀ ਹੈ, ਫਿਰ ਪੰਜਾਬ ਕੀ ਕਰੇਗਾ ਜੀ?
ਮੀਡੀਆ ਦੀ ਆਜ਼ਾਦੀ ਤੇ ਲਗਾਤਾਰ ਪੰਜਾਬ ਦੇ ਵਿੱਚ ਹਮਲੇ ਹੋ ਰਹੇ ਆ। ਇਹ ਹਮਲੇ ਇਸ ਕਦਰ ਵੱਧ ਗਏ ਆ ਕਿ ਸੈਂਕੜੇ ਚੈਨਲ ਜਿਹੜੇ ਬੰਦ ਕਰ ਦਿੱਤੇ ਆ, ਸੈਂਕੜੇ ਪੱਤਰਕਾਰਾਂ ਦੇ ਉੱਤੇ ਪਰਚੇ ਦਰਜ ਹੋ ਚੁੱਕੇ ਆ। ਸਰਕਾਰ ਦੀ ਇਸ ਨਾਦਰਸ਼ਾਹੀ ਸੋਚ ਨੂੰ, ਨਾਦਰਸ਼ਾਹੀ ਹਮਲਿਆਂ ਨੂੰ ਰੋਕਣ ਵਾਸਤੇ ਅੱਜ ਬਠਿੰਡੇ ਵਿੱਚ ਸਟੇਟ ਪੱਧਰ ਦਾ ਜਿਹੜਾ ਧਰਨਾ ਉਹ ਦਿੱਤਾ ਜਾ ਰਿਹਾ, ਜਿਸ ਵਿੱਚ ਪੂਰੇ ਪੰਜਾਬ ਤੋਂ ਪੱਤਰਕਾਰ ਭਾਈਚਾਰਾ, ਹੋਰ ਜੁਝਾਰੂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਪਹੁੰਚੀਆਂ ਨੇ। ਅ, ਸਾਡੇ ਕੋਲ ਬਹੁਤ ਹੀ ਪੰਜਾਬ ਦੇ ਜਿਹੜੇ ਹੈਗੇ ਆ ਸੀਨੀਅਰ ਪੱਤਰਕਾਰ ਔਰ ਇਹਨਾਂ ਮਸਲਿਆਂ ਦੇ ਉੱਤੇ ਨੇੜਲੀ ਨਜ਼ਰ ਰੱਖਣ ਵਾਲੇ ਸਰਦਾਰ ਹਮੀਰ ਸਿੰਘ ਜੀ। ਹਮੀਰ ਸਿੰਘ ਜੀ, ਕਿਵੇਂ ਦੇਖਦੇ ਹੋ? ਤੁਹਾਡੀ ਤਾਂ ਸਾਰੀ ਉਮਰ ਲੰਘ ਗਈ ਪ੍ਰੈਸ ਦੇ ਵਿੱਚ, ਅਜਿਹੇ ਹਾਲਾਤ ਕਦੀ ਬਣੇ ਸਨ?
ਬਹੁਤ ਵਾਰੀ ਬਣੇ ਨੇ। ਐਮਰਜੈਂਸੀ 'ਚ ਬਣੇ ਸੀ, ਵੱਡੇ ਵੱਡੇ ਐਡੀਟਰ ਅੰਦਰ ਸੀ, ਸਾਰੇ ਹੀ ਵੱਖ-ਵੱਖ ਲੋਕ ਅੰਦਰ।
ਨਵੀਂ ਪੀੜ੍ਹੀ ਨੂੰ ਜਾਣੂ ਕਰਾਓ।
ਇਹ ਬਿਲਕੁਲ ਲਗਾਤਾਰ ਹੈ। ਜਦੋਂ ਸਰ- ਸਰਕਾਰਾਂ ਬਰੂਟਲ ਹੁੰਦੀਆਂ ਨੇ, ਸਰਕਾਰਾਂ ਇਹ ਮਹਿਸੂਸ ਕਰਦੀਆਂ ਨੇ ਕਿ ਇਹ ਆਵਾਜ਼ ਨਹੀਂ ਸੁਣਨਾ ਚਾਹੁੰਦੀਆਂ ਡਿਸੈਂਟ ਦੀ ਜਾਂ ਵਿਰੋਧ ਦੀ, ਉਦੋਂ ਸਮੇਂ-ਸਮੇਂ ਤੇ ਬਹੁਤ ਜ਼ਿਆਦਾ ਸਖਤ ਵੀ ਹੋ ਜਾਂਦੀਆਂ ਨੇ। ਬਹੁਤ ਸਾਰੇ ਲੋਕਾਂ, ਬਹੁਤ ਪ੍ਰੈਸਾਂ ਬੰਦ ਹੁੰਦੀਆਂ ਸੀ, ਬਹੁਤ ਸਾਰੇ ਲੋਕਾਂ ਨੂੰ ਜੇਲ੍ਹਾਂ 'ਚ ਵੀ ਜਾਣਾ ਪੈਂਦਾ ਸੀ, ਬੜਾ ਕੁਛ ਹੈ। ਪਰ ਚਲਦੇ ਚਲਦੇ ਹੁਣ ਇੱਕ ਟ੍ਰੈਂਡ ਬਣ ਗਿਆ ਹੈ। ਪਹਿਲਾਂ ਇੱਕ ਮੌਕੇ ਆਉਂਦੇ ਸੀ ਵੀ ਆਹ ਸਾਲ ਲਈ ਆ, ਦੋ ਸਾਲ ਲਈ ਆ, ਇੰਨੇ ਸਮੇਂ ਲਈ ਹੈ। ਹੁਣ ਇਹ ਟ੍ਰੈਂਡ ਹੈ, ਇਹ ਇਕੱਲਾ ਪੰਜਾਬ 'ਚ ਨਹੀਂ ਹੈ। ਇਹ ਟਰੰਪ ਤੋਂ ਲੈ ਕੇ ਮੋਦੀ ਰਾਹੀਂ ਆਉਂਦਾ ਹੋਇਆ ਪੰਜਾਬ ਤੱਕ ਪਹੁੰਚਿਆ। ਸਾਰੇ ਇੱਕੋ ਰੱਸੇ ਨੇ, ਇੱਕੋ ਤਰੀਕੇ ਨਾਲ ਚੱਲ ਰਹੇ ਨੇ ਕਿਸੇ ਦਾ।
ਆਲਮੀ ਸਿਆਸਤਦਾਨਾਂ ਨੇ ਇੱਕ ਆਪਣਾ ਅ, ਬਣਾ ਲਿਆ, ਢੰਗ ਹੀ ਬਣਾ ਲਿਆ।
ਬਿਲਕੁਲ ਢੰਗ ਬਣਾ ਲਿਆ। ਢੰਗ ਬਣਿਆ ਹੋਇਆ ਇੱਕ ਤਰੀਕੇ ਚੋਂ। ਜਦੋਂ ਸਿਆਸਤ ਲੁੱਟਣ ਤੇ ਆ ਜੇ ਇਕੱਲਾ, ਸਿਆਸਤ ਬਿਜ਼ਨਸ ਬਣ ਜੇ, ਤਾਂ ਬਿਜ਼ਨਸ ਜਦੋਂ ਹੁੰਦਾ ਉਹ ਲਾਭਕਾਰੀ ਹੁੰਦਾ, ਆਪਦੇ ਫਾਇਦੇ ਲਈ ਹੁੰਦਾ, ਤਾਂ ਲੋਕਾਂ ਦੇ ਫਾਇਦੇ ਸਾਈਡ ਤੇ ਰਹਿੰਦੇ ਨੇ। ਫਿਰ ਲੋਕ ਲੜਦੇ ਨੇ। ਲੋਕਾਂ ਨੂੰ ਆਵਾਜ਼ ਦੇਣ ਵਾਲਾ ਕੀ ਹੈ? ਮੀਡੀਆ।
ਤੇ ਉਹ ਮੀਡੀਆ ਪਲੇਟਫਾਰਮ ਬੰਦ ਕਰ ਦੇਣਾ ਚਾਹੁੰਦੇ ਨੇ। ਐਕਚੁਅਲੀ ਇਹ ਮੀਡੀਆ ਤੇ ਹਮਲਾ ਨਹੀਂ, ਇਹ ਲੋਕਾਂ ਦੀ ਆਵਾਜ਼ ਤੇ ਹਮਲਾ ਹੁੰਦਾ ਹੈ ਕਿ ਜਿਹੜੇ ਵੀ ਪਲੇਟਫਾਰਮ, ਉਹ ਅਖਬਾਰ ਦੇ ਰੂਪ 'ਚ ਹੋਵੇ, ਟੀਵੀ ਚੈਨਲ ਦੇ ਰੂਪ 'ਚ ਹੋਵੇ, YouTube ਦੇ ਐਂਗਲ ਤੋਂ ਹੋਵੇ, ਉਹ ਸਾਰੀਆਂ ਆਵਾਜ਼ਾਂ ਬੰਦ ਕਰ ਦੇਣੀਆਂ ਨੇ। ਇਸੇ ਕਰਕੇ ਇਹੋ ਜਿਹੇ ਕਾਨੂੰਨ ਬਣ ਰਹੇ ਨੇ। ਗੱਲ ਕੇਵਲ ਅੱਜ ਦੀ ਨਹੀਂ, ਕਾਨੂੰਨ ਕਿਹੋ ਜਿਹੇ ਬਣੇ ਨੇ। ਜੇ ਯੂਏਪੀਏ ਇਸ ਕੰਟਰੀ 'ਚ ਬਣਿਆ, ਐਨਆਈਏ ਇਸ ਕੰਟਰੀ 'ਚ ਬਣਿਆ, ਐਨਐਸਏ ਜਿਹੜਾ ਪਾਕਿਸਤਾਨ 'ਚ ਵੀ ਬੰਦ ਹੋ ਗਿਆ, ਉਹ ਵੀ ਇਸ ਡੈਮੋਕ੍ਰੈਟਿਕ ਕੰਟਰੀ 'ਚ ਚੱਲਿਆ। ਪਹਿਲਾਂ ਟਾਡਾ ਪੋਟਾ ਹੁੰਦੇ ਸੀ, ਉਹਨਾਂ ਦੀ ਜਗ੍ਹਾ ਯੂਏਪੀਏ, ਜਿੱਥੇ ਪੰਜ ਪੰਜ ਸਾਲ ਜ਼ਮਾਨਤ ਨਹੀਂ ਹੋਣੀ। ਤਾਂ ਉਹ ਸਾਰੇ ਇਸੇ ਕੰਮ ਲਈ ਬਣਾਏ ਜਾ ਰਹੇ ਨੇ ਕਿ ਲੋਕਾਂ ਦੀ ਆਵਾਜ਼ ਕਿਸੇ ਨਾ ਕਿਸੇ ਰੂਪ ਦੇ ਵਿੱਚ ਬੰਦ ਕਰਨੀ ਹੈ। ਔਰ ਪਰ ਬਹੁਤ ਸਾਰੇ ਇੱਥੇ ਤਾਨਾਸ਼ਾਹ ਰੂਲ ਵੀ ਆ ਕੇ ਚਲੇ ਗਏ। ਹੁਣ ਤਾਂ ਇਹ ਕਹਿੰਦੇ ਨੇ ਡੈਮੋਕ੍ਰੇਸੀ ਹੈ। ਲੋਕਾਂ ਦਾ ਕੰਮ ਹੈ ਹਮੇਸ਼ਾ ਆਪਣੀ ਆਵਾਜ਼ ਨੂੰ ਬੁਲੰਦ ਰੱਖਣਾ, ਮੀਡੀਆ ਦੀ ਵੀ ਇਹ ਜ਼ਿੰਮੇਵਾਰੀ ਹੈ ਤੇ ਸਰਕਾਰਾਂ ਜੋ ਆਪਣਾ ਕੰਮ ਕਰਦੀਆਂ ਨੇ ਉਹਨੂੰ ਕਾਊਂਟਰ ਕਰਨਾ ਵੀ ਓਡੀ ਵੱਡੀ ਜ਼ਿੰਮੇਵਾਰੀ ਹੈ। ਅੱਜ ਦਾ ਜਿਹੜਾ ਇਕੱਠ ਹੈ, ਜਿੱਥੇ ਮਿਲ ਕੇ, ਇਹ ਇਕੱਲਾ ਮੀਡੀਆ ਦਾ ਵੀ ਨਹੀਂ ਹੈ, ਲੋਕਾਂ ਨੇ, ਜਥੇਬੰਦੀਆਂ ਨੇ, ਸਭ ਨੇ ਜਦੋਂ ਇਹ ਮਹਿਸੂਸ ਕਰ ਲਿਆ ਕਿ ਜੇ ਉਹਨਾਂ ਨੇ ਇੰਡੀਪੈਂਡੈਂਟ ਆਜ਼ਾਦ ਖਿਆਲ ਮੀਡੀਆ ਨੂੰ ਬਰਕਰਾਰ ਰੱਖਣਾ ਹੈ, ਇਹ ਇੱਕ ਮੀਡੀਆ ਦੀ ਲੋੜ ਨਹੀਂ ਹੈ, ਇਹ ਲੋਕਾਂ ਦੀ ਲੋੜ ਹੈ। ਤਾਂ ਜਿਹੜੀ ਉਹ ਸਾਂਝ ਹੈ ਆਪਸ ਦੇ ਵਿੱਚ, ਇੱਕ ਲੜਾਈ ਇਸ ਗੱਲ ਦੀ ਹੈ ਕਿ ਉਹਨਾਂ ਨੂੰ ਹਰ ਉਹ ਹੱਕ ਹਾਸਲ ਹੈ, ਉਹਨਾਂ ਕੋਲ ਸਹੀ ਸੂਚਨਾ ਪਹੁੰਚੇ, ਪਹੁੰਚੇਗੀ ਤਾਂ ਤੇ ਆਜ਼ਾਦ ਪਲੇਟਫਾਰਮ ਹੋਣਗੇ ਉਹਨਾਂ ਦੇ ਕੋਲ। ਜਾਂ ਤਾਂ ਹੁਣ ਸਰਕਾਰਾਂ ਦਾ ਕੰਮ ਇਹ ਹੈ, ਉਹ ਦੋ ਹੀ ਤਰੀਕੇ ਅਪਣਾਉਂਦੀਆਂ ਨੇ, ਲਾਲਚ ਦਾ ਵੀ ਅਪਣਾਉਂਦੀਆਂ ਨੇ, ਬਹੁਤ ਵੱਡਾ ਪੈਸਾ ਦੇ ਦਿਓ ਕਿਸੇ ਨੂੰ, ਬਹੁਤ ਵੱਡਾ ਨਾਲ ਜੋੜ ਲਓ ਉਹਦੀ ਦੁਕਾਨ ਜ਼ਿਆਦਾ ਚਲਾ ਦਿਓ।
ਹੁਣ ਤਾਂ ਸ਼ਰੇਆਮ ਕਹਿ ਚੁੱਕੇ ਆ, ਸ਼ਾਮ ਦਾਮ ਦੰਡ ਭੇਦ, ਹੁਣ ਤਾਂ ਸ਼ਰੇਆਮ ਕਹਿ ਚੁੱਕੇ ਆ।
ਚਲੋ ਇਹ ਛੋਟਾ ਆਦਮੀ ਆ ਮਨੀਸ਼ ਸਿਸੋਦੀਆ, ਹੋਰ ਬਹੁਤ ਬੜੇ ਬੜੇ ਆਏ ਨੇ ਜਿਹੜੇ ਕਹਿੰਦੇ ਰਹੇ ਨੇ। ਇਹ ਤਾਂ ਇੰਨਾ ਕਹਿੰਦੇ ਉਹ ਅਲੱਗ ਗੱਲ ਹੈ, ਨਾ ਇਹਨਾਂ ਚੋਂ ਉਨੀ ਜਾਨ ਹੈ ਹਜੇ। ਇਹ ਤਾਂ ਅਮਿਤ ਸ਼ਾਹ ਤੋਂ ਬਿਨਾਂ ਪੈਰ ਨਹੀਂ ਪੱਟਦੇ, ਚੀਫ ਮਿਨਿਸਟਰ ਹੁਣੇ ਡਾਂਟ ਖਾ ਕੇ ਆਇਆ ਜਾਏ ਜਾਂ ਉੱਡੇ ਜੋਗੇ ਹੈ ਨਹੀਂ। ਪਰ ਫਿਰ ਵੀ ਜੇ ਅਗਲਾ ਵੀ ਕੋਈ ਬੰਦਾ ਕੰਮ ਕਰਦਾ ਤਾਂ ਉਹਨੂੰ ਉੱਥੇ ਹੀ ਰੋਕ ਲੈਣਾ ਚੰਗਾ ਹੁੰਦਾ। ਜੇਕਰ ਇਹ ਬਹੁਤ ਅੱਗੇ ਤੋਂ ਅੱਗੇ ਵੱਧ ਜੇ ਫਿਰ ਜ਼ੋਰ ਜ਼ਿਆਦਾ ਲਾਉਣਾ ਪੈਂਦਾ। ਇਸ ਲਈ ਗੱਲ ਸ਼ੁਰੂ ਹੋਈ ਹੈ, ਸ਼ੁਰੂਆਤ ਦੇ ਤੌਰ ਤੇ ਰੋਕਣਾ ਇੱਕ ਚੰਗੀ ਗੱਲ ਹੈ, ਚੰਗੀ ਸ਼ੁਰੂਆਤ ਹੈ ਇੱਧਰ ਵੀ।
ਧਾਲੀਵਾਲ ਸਾਹਿਬ, ਤੁਹਾਡਾ ਤਾਂ ਮਸਲਾ ਜਿਹੜਾ ਜ਼ਿਆਦਾ ਗੰਭੀਰ ਆ, ਤੁਹਾਨੂੰ ਤਾਂ ਪਲ ਪਲ ਤੇ ਟੱਕਰ ਮਿਲਦੀ ਆ, ਤੁਸੀਂ ਲੋਕਾਂ ਦੀ ਆਵਾਜ਼ ਬਣਦੇ ਹੋ, ਅੱਜ ਲੋਕ ਤੁਹਾਡੀ ਆਵਾਜ਼ ਬਣਨ ਆਏ ਆ, ਕਿਵੇਂ ਦੇਖਦੇ ਹੋ?
ਹਾਂਜੀ, ਲੋਕਾਂ ਦਾ ਇਹਦੇ ਲਈ ਧੰਨਵਾਦ ਕਰਦੇ ਆ ਜੀ। ਇੱਥੋਂ ਪੰਜਾਬ ਦੇ ਵਿੱਚੋਂ ਇੱਕ ਮੈਸੇਜ ਵੀ ਜਾ ਰਿਹਾ ਹੈਗਾ, ਸਾਰੀ ਦੁਨੀਆ ਨੂੰ ਮੈਸੇਜ ਆ ਰਿਹਾ ਵੀ ਇਹ ਤੁਸੀਂ ਹੱਕ ਸੱਚ ਦੀ ਆਵਾਜ਼ ਬਣੋਗੇ ਤਾਂ ਲੋਕ ਵੀ ਹੱਕ ਸੱਚ ਦੀ ਆਵਾਜ਼ ਲਈ ਖੜਨਗੇ। ਇੱਥੇ ਮੈਂ ਇੱਕ ਗੱਲ ਹੋਰ ਵੀ ਕਹਿਣਾ ਚਾਹੂੰਗਾ, ਸਰਕਾਰ ਇਹ ਵੱਡੇ ਤੌਰ ਦੇ ਉੱਤੇ ਪ੍ਰਚਾਰ ਕਰ ਰਹੀ ਆ ਵੀ ਇਹ ਸਾਡੀਆਂ ਜਿਹੜੀਆਂ ਪਾਲਿਸੀਆਂ ਆਈਆਂ ਜਾਂ ਜਿਹੜੇ ਸਾਡੇ ਪ੍ਰੋਗਰਾਮ ਆ, ਇਹ ਉਹਦਾ ਪ੍ਰਚਾਰ ਨਹੀਂ ਕਰਦੇ। ਪਰ ਇਹ ਗੱਲ ਵੀ ਦੂਜੇ ਪਾਸੇ ਆ ਵੀ ਜਿਹੜੀਆਂ ਉਹ ਪਾਲਿਸੀਆਂ ਆਈਆਂ ਜਾਂ ਜਿਹੜੇ ਇਹਨਾਂ ਦੇ ਪ੍ਰੋਗਰਾਮ ਆ, ਜਿਹੜੀਆਂ ਉਹਦੇ ਵਿੱਚ ਊਣਤਾਂ ਆਈਆਂ, ਉਹ ਕੌਣ ਦੱਸੂਗਾ? ਇਹ ਕਹਿੰਦੇ ਵੀ ਉਹ ਨਾ ਦੱਸਣ, ਉਹ ਕੋਈ ਪੱਤਰਕਾਰ ਨਾ ਦੱਸੇ, ਕੋਈ ਹੋਰ ਬੰਦਾ ਨਾ ਦੱਸੇ, ਵੀ ਸਿਰਫ ਹਮੇਸ਼ਾ ਸਾਡੇ ਸੋਹਲੇ ਹੀ ਗਾਏ ਜਾਣ, ਬਸ ਉਹੀ ਪੱਤਰਕਾਰਤਾ ਗਈ ਸੋਹਲੇ ਗਾਉਣ ਨੂੰ।
ਸਰਕਾਰ ਚਾਹੁੰਦੀ ਆ ਕਿ ਮੀਡੀਆ ਜਿਹੜਾ ਭੰਡਗਿਰੀ ਕਰੇ।
ਹਾਂ, ਬਸ ਇਹ ਜਿਹਾ ਕੁਛ ਹੀ, ਇਹ ਜਿਹਾ ਕੁਛ ਹੀ, ਕਿਉਂਕਿ ਉਹ ਵੀ ਖੁਦ ਸਟੇਜਾਂ ਦੇ ਉੱਤੇ ਚੁਟਕਲੇ ਸੁਣਾ ਰਹੇ ਆ। ਇਹ ਕਹਿੰਦੇ ਵੀ ਮੀਡੀਆ ਵੀ ਉਹੋ ਜਿਹਾ ਹੋਵੇ, ਤਾਂ ਹੀ ਉਹੋ ਜਿਹੀਆਂ ਚੀਜ਼ਾਂ ਨੂੰ ਹੀ ਜ਼ਿਆਦਾ ਪ੍ਰਮੋਸ਼ਨ ਦਿੱਤੀ ਜਾਂਦੀ ਆ, ਉਹੋ ਜਿਹੀਆਂ ਚੀਜ਼ਾਂ ਨੂੰ ਹੀ ਵੱਧ ਤੋਂ ਵੱਧ ਇਹਨਾਂ ਵੱਲੋਂ ਪ੍ਰਚਾਰਿਆ ਜਾਂਦਾ। ਜਿਹੜੀ ਸਹੀ ਗੱਲ ਆ, ਸੱਚੀ ਗੱਲ ਆ, ਉਸ ਨੂੰ ਇਹ ਪੱਤਰਕਾਰਤਾ ਨਹੀਂ ਮੰਨਦੇ।
ਸੋ ਦੀਪਕ ਚਨਾਰਥਲ ਜੀ ਜਿਹੜੇ ਸ- ਖਾਸ ਤੌਰ ਤੇ ਅਹ, ਪੁਆਧ ਦੀ ਧਰਤੀ ਤੋਂ ਆਇਆ। ਦੀਪਕ ਜੀ, ਕੀ ਹੱਲ ਆ ਲੋਕਾਂ ਦੇ ਕੋਲ? ਇਹ ਤਾਂ ਹੁਣ ਆਤੀ ਹੋ ਗਈ।
ਲੋਕਾਂ ਕੋਲ ਆਪਣੀ ਲੜਾਈ ਆਪ ਲੜਨ ਦਾ ਹੀ ਹੱਲ ਹੈ, ਕਿਉਂਕਿ ਸਿਆਸਤਦਾਨ ਕੋਈ ਵੀ ਲੋਕ ਆਵਾਜ਼ ਬਣਨ ਲਈ ਤਿਆਰ ਨਹੀਂ। ਜੇ ਅੱਜ ਸਰਕਾਰ ਵਧੀਕੀ ਕਰ ਰਹੀ ਹੈ, ਚਾਹੇ ਕੇਂਦਰ ਵਾਲੀ ਤੇ ਚਾਹੇ ਸੂਬੇ ਵਾਲੀ, ਤੇ ਲੋਕ ਆਪਣੀ ਲੜਾਈ ਆਪ ਲੜ ਰਹੇ, ਤਾਂ ਬਾਕੀ ਰਾਜਨੀਤਿਕ ਜਮਾਤ ਕਿੱਥੇ ਆ? ਵਿਰੋਧੀ ਦਲ ਕਿੱਥੇ ਨੇ? ਬਾਕੀ ਲੀਡਰ ਕਿੱਥੇ ਆ? ਜਿਹੜੀ ਵਿਰੋਧ ਦੇ ਵਿੱਚ ਹੁੰਦੀ ਹੈ ਤੇ ਬਾਹਰ ਖੜੀ ਹੁੰਦੀ ਹੈ, ਤੇ ਉਹ ਸੱਤਾ ਚ ਆਉਣ ਦੇ ਲਈ ਦਿਖਾਉਣਾ ਚਾਹੁੰਦੀ ਹੈ ਕਿ ਮੈਂ ਲੋਕਾਂ ਦੇ ਨਾਲ ਆ। ਇਸ ਲਈ ਲੋਕਾਂ ਨੂੰ ਆਪਣੀ ਲੜਾਈ ਆਪ ਲੜਨੀ ਪੈ ਰਹੀ ਹੈ। ਉਹਦਾ ਪ੍ਰਤੱਖ ਪਰਿਣਾਮ ਹੈ ਕਿ ਅੱਜ ਲੋਕ ਆਪ ਮੁਹਾਰੇ ਆ ਰਹੇ ਨੇ ਉਰੇ, ਜਦੋਂ ਕਿ ਪੱਤਰਕਾਰਾਂ ਦੇ ਉੱਤੇ ਹਮਲਾ ਸੀ, ਪਰ ਲੋਕਾਂ ਨੂੰ ਲੱਗਿਆ ਕਿ ਸਾਡੀ ਆਵਾਜ਼ ਹੈ, ਕਿਉਂਕਿ ਪੱਤਰਕਾਰ ਲੋਕਾਂ ਦੀ ਆਵਾਜ਼ ਬਣਦਾ।
ਪੱਤਰਕਾਰਾਂ ਤੋਂ ਪਹਿਲਾਂ ਕਿਸਾਨਾਂ ਤੇ ਹਮਲਾ, ਬੇਰੁਜ਼ਗਾਰਾਂ ਤੇ ਹਮਲਾ, ਮੁਲਾਜ਼ਮਾਂ ਤੇ ਹਮਲਾ।
ਨਹੀਂ, ਇੱਕ ਸੂਤਰ 'ਚ ਬੰਨਣਾ ਹੋਵੇ ਤਾਂ ਸੂਬੇ ਤੇ ਲਗਾਤਾਰ ਹਮਲਾ ਹੋ ਰਿਹਾ। ਜਦੋਂ ਕੇਂਦਰੀਕਰਨ ਪੂਰੀ ਤਰ੍ਹਾਂ ਸੂਬੇ ਦਾ ਹੋ ਰਿਹਾ, ਸਾਰਾ ਕੁਝ ਕੇਂਦਰ ਨੂੰ ਲਿਜਾਣ ਨੂੰ ਫਿਰਦੇ ਨੇ, ਤੇ ਸਾਡੇ ਵਾਲੀ ਸਰਕਾਰ ਪੂਰੀ ਤਰ੍ਹਾਂ ਕੇਂਦਰ ਦੇ ਅੱਗੇ ਨਤਮਸਤਕ ਹੈ, ਉਹਦੀ ਦੇਹਲੀ ਤੇ ਮੱਥਾ ਟੇਕਣ ਜਾਂਦੀ ਹੈ, ਫਿਰ ਪੰਜਾਬ ਕੀ ਕਰੇਗਾ ਜੀ? ਫਿਰ ਪੰਜਾਬ ਲੜਾਈ ਲੜੇਗਾ ਨਾ। ਸਾਡੇ ਕੋਲ ਅੰਦੋਲਨ ਤੋਂ ਬਿਨਾਂ ਫਿਰ ਹੋਰ ਚਾਰਾ ਕੀ ਹੈ? ਇਸ ਲਈ ਇਕੱਠੇ ਹੋਏ ਆ, ਹੱਕਾਂ ਲਈ ਲੜ ਰਹੇ ਆ, ਪੰਜਾਬ ਲਈ ਲੜ ਰਹੇ ਆ ਤੇ ਖੜਾਂਗੇ ਉਹਦੇ ਲਈ।
ਸੋ ਇਹ ਸਨ ਵੱਖ-ਵੱਖ ਪੱਤਰਕਾਰ ਸੀਨੀਅਰ ਜਿਹੜੇ ਇਸ ਲੜਾਈ ਵਿੱਚ ਸ਼ਾਮਲ ਹੋਣ ਲਈ ਆਏ ਆ। ਸੋ ਹੋਰ ਵੀ ਕੁਝ ਲੋਕਾਂ ਦੇ ਨਾਲ ਜਿਹੜੇ ਇੱਥੇ ਸੰਘਰਸ਼ ਕਰਨ ਦੇ ਲਈ ਪਹੁੰਚੇ ਆ, ਉਹਨਾਂ ਨਾਲ ਵੀ ਗੱਲਬਾਤ ਚੱਲਦੀ ਰਹੇਗੀ।